ਮੇਰੇ ਵੱਲੋਂ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਗੋਭੀ ਤੇ ਗਾਜਰ ਦਾ ਅਚਾਰ ਪਾਉਂਦੇ ਆ ਤੇ ਕਰਦੇ ਹਾਂ ਜੀ ਆਪਾਂ ਵੀ ਵੀਡੀਓ ਸਟਾਰਟ। ਇਹ ਆਪਾਂ ਗੋਭੀ ਲੈ ਲਈ ਹੈ। ਇਹ ਆਪਣੀ ਜਿਹੜੀ ਗੋਭੀ ਹੈਗੀ ਆ, ਇਹ 1.25 ਕਿਲੋ ਹੈਗੀ ਆ। ਇਹ ਆਪਾਂ ਨਾ ਚੰਗੀ ਤਰ੍ਹਾਂ ਇਹਨੂੰ ਚੀਰ ਕੇ, ਧੋ ਕੇ ਤੇ ਆਪਾਂ ਇਹਨੂੰ ਇਸ ਤਰ੍ਹਾਂ ਕਰਕੇ ਸੁਕਾ ਲਿਆ ਸੀ। ਹੁਣ ਇਹਦੇ ਵਿੱਚ ਨਾ ਬਿਲਕੁਲ ਵੀ ਪਾਣੀ ਨਹੀਂ ਹੈਗਾ। ਇਹਨੂੰ ਆਪਾਂ ਪੂਰੀ ਇੱਕ ਧੁੱਪ ਲਵਾਈ ਆ। ਤੇ ਇਹ ਵਾਲੀ ਹੈਗੀਆਂ ਜਿਹੜੀਆਂ ਗਾਜਰਾਂ, ਇਹ ਹੈਗੀਆਂ 1.5 ਕਿਲੋ। ਇਹ ਵੀ ਆਪਾਂ ਚੰਗੀ ਤਰ੍ਹਾਂ ਇਹਨੂੰ ਧੋ ਕੇ ਚੰਗੀ ਤਰ੍ਹਾਂ ਆਪਾਂ ਇਹਨੂੰ ਸੁਕਾ ਲਿਆ ਸੀ। ਤੇ ਹੁਣ ਇਹਦੇ ਵਿੱਚ ਵੀ ਨਾ ਪਾਣੀ ਬਿਲਕੁਲ ਨਹੀਂ ਹੈਗਾ ਤੇ ਹਲਕੀ ਜਿਹੀ ਨਮੀ ਆ ਬਸ, ਜ਼ਿਆਦਾ ਨਹੀਂ ਹੈਗੀ ਇਹਦੇ ਵਿੱਚ। ਤੇ ਇਹਦੇ ਵਿੱਚ ਜਿਹੜੇ ਆਪਾਂ ਮਸਾਲੇ ਪਾਵਾਂਗੇ, ਉਹ ਇਹ ਆ। ਇਹ ਵਾਲੀ ਹੈਗੀ ਪੀਲੀ ਸਰੋਂ, ਇਹ ਹੈਗੇ ਆਪਣੇ 2.5 ਚਮਚ। ਤੇ ਇਹ ਹੈਗਾ ਮੇਥੀ ਦਾਣਾ, ਇਹ ਹੈਗੇ ਆ 2 ਚਮਚ। ਤੇ ਇਹ 1.5 ਚਮਚ ਹੈਗੀ ਆ ਰਾਈ ਕਾਲੀ ਵਾਲੀ। ਤੇ ਇਹ ਕਾਲੀਆਂ ਮਿਰਚਾਂ ਹੈਗੀਆਂ 1.5 ਚਮਚ। ਤੇ ਇਹ ਵਾਲੇ ਹੈਗੇ ਜਿਹੜੇ ਖੜੇ ਮਸਾਲੇ ਹੈਗੇ ਆ, ਇਹ ਹੈਗੀਆਂ ਤਿੰਨ ਵੱਡੀਆਂ ਕਾਲੀਆਂ ਇਲਾਇਚੀਆਂ, ਇਹ ਵਾਲੀਆਂ ਜਿਹੜੀਆਂ ਗਰਮ ਆਪਾਂ ਮਸਾਲੇ 'ਚ ਪਾਉਂਦੇ ਆ। ਤੇ ਇੱਕ ਹੈਗਾ ਇਹ ਚੱਕਰ ਫੁੱਲ, ਇਹ ਆਪਾਂ ਪੂਰਾ ਨਹੀਂ ਪਾਇਆ ਹੈਗਾ, ਚੱਕਰ ਫੁੱਲ ਮੈਂ ਤੁਹਾਨੂੰ ਵਿਖਾਉਣ ਵਾਸਤੇ ਪਾਇਆ। ਇਹਦੇ ਨਾ ਆਪਾਂ ਇਹ ਦੋ ਹੀ ਆਹ ਲਏ ਆ, ਇਹ ਦੋ ਕਲੀਆਂ ਹੀ ਆਪਾਂ ਇਹਦੀਆਂ ਲਈਆਂ। ਤੇ ਇੰਨਾ ਕੁ ਟੁਕੜਾ ਆਪਾਂ ਦਾਲਚੀਨੀ ਦਾ ਲਿਆ ਤੇ ਨਾਲ ਹੀ ਆਪਾਂ ਅੱਧਾ ਚਮਚ ਹਿੰਗ ਲਈ ਆ। ਹਿੰਗ ਦਾ ਸਵਾਦ ਵੀ ਇਹਦੇ ਵਿੱਚ ਬਹੁਤ ਵਧੀਆ ਆਉਂਦਾ। ਤੇ ਇਹ ਹੈਗੀ ਕਲੌਂਜੀ, ਇਹ ਹੈਗਾ ਆਪਣੇ ਕੋਲ 1.5 ਚਮਚ। ਤੇ ਇੱਧਰ ਹੈਗੀ ਆ ਸੌਂਫ ਹਰੀ ਵਾਲੀ, ਇਹ ਹੈਗੀ 1.5 ਚਮਚ ਤੇ ਜੀਰਾ ਵੀ 1.5 ਚਮਚ ਆ। ਤੇ ਇਹ ਹੈਗੀ ਆ ਅਜਵਾਇਣ, 1 ਚਮਚ ਆਪਾਂ ਅਜਵਾਇਣ ਲਈ ਆ। ਤੇ ਜਿਹੜਾ ਆਪਾਂ ਮਸਾਲਾ ਪਾਵਾਂਗੇ ਇਹਦੇ ਵਿੱਚ, ਇਹ ਹੈਗੀ ਆ ਕਸ਼ਮੀਰੀ ਲਾਲ ਮਿਰਚ, ਇਹ ਹੈਗੀ ਆ 2 ਚਮਚ, ਤੇ 1 ਚਮਚ ਹੈਗਾ ਹਲਦੀ, ਤੇ 8 ਚਮਚ ਹੈਗੇ ਨਮਕ ਦੇ ਇਹ ਵਾਲੇ, ਤੇ ਇੱਕ ਇਹ ਹੈ ਗਰਮ ਮਸਾਲਾ 1 ਚਮਚ ਆ। ਤੇ ਲਾਲ ਮਿਰਚ ਆਪਾਂ ਅੱਧਾ ਕੁ ਚਮਚ ਹੋਰ ਪਾਵਾਂਗੇ। ਜੇ ਤੁਸੀਂ ਇਹਦੇ ਵਿੱਚ ਹਰੀਆਂ ਮਿਰਚਾਂ ਪਾਉਣੀਆਂ ਤਾਂ ਉਹ ਵੀ ਪਾ ਸਕਦੇ ਆ। ਤੇ ਅੱਧਾ ਚਮਚ ਆਪਾਂ ਕੌੜੀ ਵਾਲੀ ਜਿਹੜੀ ਲਾਲ ਮਿਰਚ ਆ, ਆਪਾਂ ਉਹ ਵਾਲੀ ਪਾਵਾਂਗੇ। ਤੇ ਇੱਧਰ ਆਪਾਂ ਜਿਹੜਾ ਲਵਾਂਗੇ, ਇਹ ਥੋੜਾ ਜਿਹਾ 100 ਕੁ ਗ੍ਰਾਮ ਆਪਣੇ ਕੋਲ ਇਹ ਗੁੜ ਆ, ਇਹ ਕੁੱਟ ਲਿਆ ਆਪਾਂ। ਤੇ ਅੱਧਾ ਇਹ ਗਲਾਸ ਹੈਗਾ ਵਿਨੀਗਰ ਦਾ, ਯਾਨੀ ਕਿ ਸਿਰਕਾ ਚਿੱਟੇ ਵਾਲਾ। ਤੇ ਇਹਦੇ ਵਿੱਚ ਆਪਾਂ ਇਹ ਗੁੜ ਆ ਜਿਹੜਾ, ਇਹ ਸਿਰਕੇ ਦੇ ਵਿੱਚ ਹੀ ਆਪਾਂ ਇਹਨੂੰ ਉਬਾਲ ਲਾਂਗੇ, ਐਂ ਪਾ ਕੇ ਨਾ ਇਸ ਤਰ੍ਹਾਂ। ਤੇ ਇਹਨੂੰ ਹੁਣ ਆਪਾਂ ਗੈਸ ਤੇ ਧਰ ਦਿਆਂਗੇ ਤੇ ਉਬਾਲ ਲਾਂਗੇ। ਇੱਧਰ ਨਾ ਆਪਾਂ ਇਹ ਜਿਹੜਾ ਵਿਨੀਗਰ ਆ, ਇਹ ਚੰਗੀ ਤਰ੍ਹਾਂ ਆਪਾਂ ਇਹ ਗਰਮ ਕਰਕੇ ਘੋਲ ਲਿਆ। ਇਸ ਤਰ੍ਹਾਂ ਆਪਾਂ ਇਹਨੂੰ ਘੋਲ ਕੇ ਨਾ ਇਦਾਂ ਰੱਖ ਦਿਆਂਗੇ। ਇੱਧਰ ਆਪਾਂ ਕੜਾਹੀ ਰੱਖ ਲਈ ਤੇ ਕੜਾਹੀ ਦੇ ਵਿੱਚ ਆਪਾਂ ਮੇਥੀ ਦਾਣਾ ਪਾ ਦਿਆਂਗੇ ਇਹ ਪਹਿਲਾਂ।
ਇਸ ਤਰ੍ਹਾਂ ਕਰਕੇ ਆਪਾਂ ਨਾ ਇਹਨੂੰ ਐ ਹਲਕੀ ਜਿਹੀ ਅੱਗ ਦੇ ਉੱਤੇ ਇਸ ਤਰ੍ਹਾਂ ਹਿਲਾ ਲਾਂਗੇ। ਇਹਨੂੰ ਬਹੁਤ ਜ਼ਿਆਦਾ ਆਪਾਂ ਕੌੜਾ ਨਹੀਂ ਕਰਨਾ ਹੈਗਾ, ਮਤਲਬ ਕਿ ਜ਼ਿਆਦਾ ਨਹੀਂ ਆਪਾਂ ਇਹਨੂੰ ਕਰਨਾ ਹੈਗਾ। ਤੇ ਹੁਣ ਨਾ ਆਪਾਂ ਇਹਦੇ ਵਿੱਚ ਇਹ ਜਿਹੜੀ ਹੈਗੀ ਆ ਪੀਲੀ ਸਰੋਂ ਤੇ ਇਹ ਕਾਲੀ ਇਹ ਸਰੋਂ ਹੈਗੀ ਆ, ਮਤਲਬ ਕਿ ਰਾਈ, ਤੇ ਇਹ ਸਾਰੇ ਆਪਾਂ ਮਸਾਲੇ ਨਾ ਆਪਾਂ ਇਹਦੇ ਵਿੱਚ ਸਾਰੇ ਪਾ ਦਿੰਨੇ ਆ। ਹੁਣ ਇਹਨੂੰ ਹਲਕੀ ਜਿਹੀ ਅੱਗ ਦੇ ਉੱਤੇ ਆਪਾਂ ਇਹਨਾਂ ਨੂੰ ਭੁੰਨਣਾ, ਸਿਰਫ ਆਪਾਂ ਇਹਨਾਂ ਦੇ ਵਿੱਚੋਂ ਇਹਦੀ ਨਮੀ ਕੱਢਣੀ ਹੈ। ਤੇ ਨਾਲ ਹੀ ਆਪਾਂ ਇਹ ਸੌਂਫ ਤੇ ਜੀਰਾ, ਅਜਵਾਇਣ ਇਹ ਵੀ ਪਾ ਦਿੰਨੇ ਨਾਲ ਹੀ। ਜਿਹੜੀ ਇਹ ਕਲੌਂਜੀ ਆ, ਇਹ ਨਹੀਂ ਵਿੱਚ ਆਪਾਂ ਪਾਉਣੀ, ਇਹ ਆਪਾਂ ਬਾਅਦ ਚ ਪਾਵਾਂਗੇ। ਇਹਨੂੰ ਆਪਾਂ ਨਾ ਭੁੰਨਣਾ ਨਹੀਂ ਹੈਗਾ ਤੇ ਨਾ ਹੀ ਆਪਾਂ ਇਹਨੂੰ ਪੀਸਣਾ। ਜੇ ਆਪਾਂ ਇਹਨੂੰ ਪੀਸ ਦਿਆਂਗੇ ਤਾਂ ਇਹਦਾ ਜਿਹੜਾ ਹੈਗਾ ਕੌੜਾਪਣ ਆਊਗਾ ਇਹਦੇ ਵਿੱਚ। ਇਹ ਚੰਗੀ ਤਰ੍ਹਾਂ ਹੁਣ ਭੁੰਨੇ ਗਏ ਤੇ ਆਪਾਂ ਨਾ ਗੈਸ ਬੰਦ ਕਰ ਦਿੰਨੇ ਆ। ਇੱਧਰ ਆਪਾਂ ਕੜਾਹੀ ਦੇ ਵਿੱਚ ਤੇਲ ਪਾ ਲਿਆ ਸਰੋਂ ਦਾ ਤੇ ਇਹਦੇ ਵਿੱਚ ਨਾ ਆਪਾਂ ਡੇਢ ਪਾਈਆ ਇਹ ਤੇਲ ਪਾਇਆ ਇਹਦੇ ਵਿੱਚ। ਤੇਲ ਘੱਟ ਨਾ ਪਾਓ, ਬਸ ਇੰਨਾ ਜ਼ਰੂਰ, ਇੰਨਾ ਤਾਂ ਪਾਉਣਾ ਹੀ ਪਾਉਣਾ ਆਪਾਂ। ਤੇ ਆਪਣਾ ਨਾ ਫਿਰ ਇਹਦੇ ਨਾਲ ਜੇ ਆਪਾਂ ਤੇਲ ਵੱਧ ਥੋੜਾ ਜਿਹਾ ਪਾਵਾਂਗੇ ਤਾਂ ਆਪਣਾ ਜਿਹੜਾ ਅਚਾਰ ਆ ਇਹ ਖਰਾਬ ਨਹੀਂ ਹੁੰਦਾ ਹੈਗਾ। ਤੇ ਇਹਨੂੰ ਆਪਾਂ ਗਰਮ ਕਰਨਾ ਧਰਤਾ ਤੇ ਜਿਹੜਾ ਆਪਣੇ ਮਸਾਲੇ ਆ ਤੇ ਇਹਨੂੰ ਆਪਾਂ ਦਰੜ ਫੜ ਜੇ ਕੁੱਟ ਲੈਨੇ ਆ। ਆਪਾਂ ਨਾ ਇੱਧਰ ਤੇਲ ਥੋੜਾ ਜਿਹਾ ਗਰਮ ਕਰਕੇ ਹਲਕਾ ਜਿਹਾ ਠੰਡਾ ਕਰ ਲਿਆ ਸੀ, ਇਹਦਾ ਚੰਗੀ ਤਰ੍ਹਾਂ ਧੂੰਆਂ ਆਪਾਂ ਕੱਢਤਾ ਸੀਗਾ, ਘਰ ਦਾ ਤੇਲ ਸੀਗਾ ਇਹ। ਤੇ ਹੁਣ ਨਾ ਆਪਾਂ ਇਹਨੂੰ ਦੁਬਾਰਾ ਉੱਪਰ ਰੱਖ ਲਿਆ। ਪਹਿਲਾਂ ਆਪਾਂ ਇਹਦੇ ਵਿੱਚ ਨਾ ਆਹ ਹਿੰਗ ਪਾਉਂਦੇ ਆ, ਅੱਧਾ ਚਮਚਾ ਹਿੰਗ ਦਾ ਪਾਤਾ ਆਪਾਂ ਇਹ। ਤੇ ਹੁਣ ਆਪਾਂ ਇਹਦੇ ਵਿੱਚ ਇਹ ਜਿਹੜਾ ਲਸਣ ਤੇ ਅਦਰਕ ਆ, ਇਹ ਆਪਾਂ 100 ਗ੍ਰਾਮ ਸੀਗਾ ਅਦਰਕ ਲਿਆ ਤੇ ਚਾਰ ਪੰਜ ਕਲੀਆਂ, ਚਾਰ ਪੰਜ ਗੰਢੀਆਂ ਆਪਾਂ ਇਹ ਲਸਣ ਦੀਆਂ ਲਈਆਂ ਸੀ। ਤੇ ਇਹ ਵੀ ਹੁਣ ਨਾ ਆਪਾਂ ਇਹਦੇ ਵਿੱਚ ਪਹਿਲਾਂ ਇਹਨੂੰ ਪਾਵਾਂਗੇ, ਇਸ ਤਰ੍ਹਾਂ ਕਰਕੇ ਇਹਨੂੰ ਆਪਾਂ ਭੁੰਨ ਲਾਂਗੇ। ਹਲਕਾ ਜਿਹਾ ਪਹਿਲਾਂ ਇਹਨੂੰ ਭੁੰਨਾਂਗੇ, ਬਹੁਤ ਜ਼ਿਆਦਾ ਆਪਾਂ ਇਹਨੂੰ ਕਾਲਾ ਵੀ ਨਹੀਂ ਕਰਨਾ, ਬਸ ਇਹਦਾ ਆਪਾਂ ਜਿਹੜਾ ਹੈਗਾ ਸਮੈਲ ਜਿਹੀ ਆਉਂਦੀ ਨਾ ਇਹਦੀ ਲਸਣ ਦੀ, ਬਸ ਉਹ ਹੀ ਕੱਢਣੀ ਹੈ। ਤੇ ਨਾਲ ਹੀ ਹੁਣ ਆਪਾਂ ਇਹ ਅਦਰਕ ਪਾ ਦਿਆਂਗੇ। ਇਸ ਤਰ੍ਹਾਂ ਕਰਕੇ। ਤੇ ਇਹ ਜਿਹੜਾ ਆਪਾਂ ਮਸਾਲਾ ਸੀ ਨਾ, ਇਹਨੂੰ ਆਪਾਂ ਕੁੱਟ ਲਿਆ ਸੀ, ਇਸ ਤਰ੍ਹਾਂ ਦਰੜ ਫੜ ਜਿਹਾ ਆਪਾਂ ਇਹਨੂੰ ਰੱਖਿਆ ਇਸ ਤਰ੍ਹਾਂ ਕਰਕੇ, ਜ਼ਿਆਦਾ ਬਰੀਕ ਨਹੀਂ ਕਰਨਾ ਹੈਗਾ।
ਇਸ ਤਰ੍ਹਾਂ ਹੀ ਆਪਾਂ ਇਹਨੂੰ ਭੁੰਨੀ ਜਾਣਾ। ਹੁਣ ਇਹ ਚੰਗੀ ਤਰ੍ਹਾਂ ਆਪਣੇ ਇਹਦੇ ਵਿੱਚ ਜਿਹੜੇ ਸੀ ਮਸਾਲੇ ਚੰਗੀ ਤਰ੍ਹਾਂ ਭੁੰਨੇ ਗਏ ਆ। ਤੇ ਹੁਣ ਨਾ ਆਪਾਂ ਇਹ ਜਿਹੜਾ ਸਿਰਕਾ ਤੇ ਗੁੜ ਪਾਇਆ ਸੀ, ਇਹ ਖੋਰਿਆ ਸੀ, ਆਪਾਂ ਹੁਣ ਇਹ ਵੀ ਵਿੱਚ ਪਾ ਦਿੰਨੇ ਆ। ਇਸ ਤਰ੍ਹਾਂ ਕਰਕੇ ਇਹ ਆਪਾਂ ਚੰਗੀ ਤਰ੍ਹਾਂ ਇਹਨੂੰ ਉਬਾਲਾ ਦਵਾ ਲਿਆ ਸੀ। ਇਹ ਆਪਣਾ ਕੱਚਾ ਨਾ ਹੀ ਹੈ ਤੇ ਗੁੜ ਆ ਤੇ ਨਾ ਹੀ ਆਪਣਾ ਸਿਰਕਾ ਹੈਗਾ। ਤੇ ਹੁਣ ਆਪਾਂ ਨਾ ਇਸ ਤਰ੍ਹਾਂ ਇਹ ਹੋ ਗਿਆ, ਕਿੰਨਾ ਸੋਹਣਾ ਤੇ ਮਹਿਕ ਬਹੁਤ ਵਧੀਆ ਆਉਂਦੀ ਆ। ਹੁਣ ਆਪਾਂ ਇਹ ਨਾ ਗੋਭੀ ਪਾਵਾਂਗੇ ਵਿੱਚ। ਸੁੱਕਣ ਤੋਂ ਬਾਅਦ ਵੀ ਕਈ ਵਾਰੀ ਫੁੱਲ ਕਈ ਵਾਰੀ ਖਰਾਬ ਹੁੰਦਾ, ਉਹਨੂੰ ਵੇਖ ਕੇ ਪਾਓ ਤੁਸੀਂ। ਐ ਨਹੀਂ ਹੈਗਾ ਵੀ ਆਪਣੀ ਸੁੱਕ ਗਈ ਤੇ ਆਪਾਂ ਚੱਕ ਕੇ ਪਾ ਦਿਆਂਗੇ। ਉਹਨੂੰ ਚੰਗੀ ਤਰ੍ਹਾਂ ਪਹਿਲਾਂ ਵੇਖ ਲਓ, ਕਈ ਵਾਰੀ ਵਿੱਚੋਂ ਕਈ ਵਾਰੀ ਖਰਾਬ ਹੁੰਦਾ ਫੁੱਲ, ਤਾਂ ਆਪਾਂ ਉਹਨੂੰ ਕੱਢ ਸਕੀਏ। ਜਿਵੇਂ ਆਹ ਹੁਣ ਨਹੀਂ ਹੈਗਾ, ਆਹ ਵਾਲਾ ਫੁੱਲ ਇਸ ਤਰ੍ਹਾਂ ਇਹ ਨਾ ਕਾਲਾ ਹੋ ਗਿਆ, ਇਹਨੂੰ ਆਪਾਂ ਕੱਢ ਦਿਆਂਗੇ। ਅੱਗ ਆਪਾਂ ਬਿਲਕੁਲ ਘੱਟ ਕਰ ਦਿਆਂਗੇ ਤੇ ਪਹਿਲਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਨਾ ਅਚਾਰ ਨੂੰ ਵਿੱਚ ਹਿਲਾ ਲਾਂਗੇ। ਹੁਣ ਨਾ ਇਹ ਆਪਣਾ ਚੰਗੀ ਤਰ੍ਹਾਂ ਇਹ ਨਾ ਗੋਭੀ ਇਹ ਵਿੱਚ ਆਪਾਂ ਰਲਾ ਲਈ, ਇਹਦੇ ਚੰਗੀ ਤਰ੍ਹਾਂ ਮਸਾਲਾ ਲੱਗ ਗਿਆ। ਤੇ ਹੁਣ ਨਾ ਆਪਾਂ ਇਹਦੇ ਵਿੱਚ ਪਾਵਾਂਗੇ ਗਾਜਰਾਂ, ਕਿਉਂਕਿ ਗੋਭੀ ਦੇ ਨਾ ਜਿਹੜੇ ਫੁੱਲ ਆ, ਇਹਨਾਂ ਦੇ ਵਿੱਚ ਮਸਾਲਾ ਵਿੱਚ ਰਸਦੇ ਰਸਦੇ ਨਾ ਥੋੜਾ ਟਾਈਮ ਲੱਗ ਜਾਂਦਾ। ਤੇ ਆਪਾਂ ਚੰਗੀ ਤਰ੍ਹਾਂ ਪਹਿਲਾਂ ਇਹਨੂੰ ਗੋਭੀ ਨੂੰ ਹਿਲਾਉਣਾ ਤੇ ਬਾਅਦ ਵਿੱਚ ਜੇ ਆਪਾਂ ਇਹ ਦੂਸਰਾ ਇਹ ਪਾ ਲਾਂਗੇ, ਇਹ ਗਾਜਰਾਂ ਪਾ ਲਾਂਗੇ। ਹੁਣ ਆਪਾਂ ਆਪਣੀ ਨਾ ਕੜਾਹੀ ਵੀ ਥੋੜੀ ਛੋਟੀ ਆ, ਹੌਲੀ ਹੌਲੀ ਕਰਕੇ ਪਾਵਾਂਗੇ ਇਸ ਤਰ੍ਹਾਂ ਕਰਕੇ। ਹੌਲੀ ਹੌਲੀ ਆਪਾਂ ਇਸ ਤਰ੍ਹਾਂ ਕਰਕੇ ਨਾ ਹਿਲਾ ਲਾਂਗੇ ਇਹਨੂੰ। ਇਹ ਥੋੜਾ ਜਦੋਂ ਆਪਣਾ ਇਹ ਬਹਿ ਜੂਗੀ, ਜਦੋਂ ਆਪਾਂ ਸੇਕ ਲੱਗੂਗਾ ਨਾ, ਆਪਾਂ ਸਬਜ਼ੀ ਵਾਂਗੂ ਨਹੀਂ ਇਹਨੂੰ ਮਿਲਾਉਣਾ, ਵੀ ਜਿਵੇਂ ਜ਼ਿਆਦਾ ਸੇਕ ਨਹੀਂ ਆਪਾਂ ਇਹਦੇ ਥੱਲੇ ਰੱਖਣਾ, ਹੌਲੀ ਹੌਲੀ ਆਪਾਂ ਇਹਨੂੰ ਹਿਲਾਉਣਾ ਤੇ ਸੇਕ ਵੀ ਆਪਾਂ ਨਾ ਘੱਟ ਰੱਖਣਾ ਇਹਨੂੰ। ਇਸ ਤਰ੍ਹਾਂ ਕਰਕੇ ਨਾ ਆਪਾਂ ਸਾਰਾ ਮਸਾਲਾ ਨਾ ਇਹਦੇ ਵਿੱਚ ਚੰਗੀ ਤਰ੍ਹਾਂ ਹਿਲਾ ਲਾਂਗੇ। ਹੁਣ ਨਾ ਆਪਾਂ ਇਹ ਗਾਜਰਾਂ ਵੀ ਵਿੱਚ ਪਾ ਲਈਆਂ ਤੇ ਇਹਨੂੰ ਨਾ ਆਪਾਂ ਚੰਗੀ ਤਰ੍ਹਾਂ ਇਹਨੂੰ ਆਪਾਂ ਹਿਲਾ ਲੈਂਦੇ ਆ, ਹੇਠਾਂ ਉੱਪਰ ਕਰ ਲੈਂਦੇ ਆ। ਹੁਣ ਨਾ ਆਪਣੀ ਇਹ ਚੰਗੀ ਤਰ੍ਹਾਂ ਗਾਜਰਾਂ ਵੀ ਆਪਾਂ ਨਾ ਇਹਦੇ ਵਿੱਚ ਰਲਾ ਲਾਂਗੇ ਇਸ ਤਰ੍ਹਾਂ ਕਰਕੇ।
ਇਹ ਨਾ ਸਾਰੀਆਂ ਗਾਜਰਾਂ ਆਪਾਂ ਪਾ ਲਈਆਂ ਤੇ ਨਾ ਹੌਲੀ ਹੌਲੀ ਹਿਲਾਉਂਦੇ ਆਪਾਂ ਇਹਨੂੰ, ਵਿੱਚੋਂ ਨਾ ਵੀ ਨਿਕਲ ਨਾ ਜਾਵੇ। ਇਹ ਆਪਾਂ ਨੂੰ 4 ਤੋਂ 5 ਮਿੰਟ ਹੋ ਗਏ ਆ ਅਚਾਰ ਨੂੰ ਇਹਦੇ ਉੱਤੇ ਮੱਠੀ ਅੱਗ ਦੇ ਉੱਤੇ ਆਪਾਂ ਨੂੰ ਬਣਾਉਂਦਿਆਂ ਨੂੰ। ਤੇ ਹੁਣ ਆਪਾਂ ਗੈਸ ਕਰ ਦਿੰਨੇ ਆ ਬੰਦ ਤੇ ਆਪਾਂ ਨਾ ਇਹਨੂੰ ਥੱਲੇ ਉਤਾਰ ਕੇ ਤੇ ਇਹਨੂੰ ਠੰਡਾ ਹੋਣ ਤੱਕ ਇਹਨੂੰ ਰੱਖਾਂਗੇ। ਜਦੋਂ ਠੰਡਾ ਹੋ ਗਿਆ, ਉਸ ਤੋਂ ਬਾਅਦ ਆਪਾਂ ਨਾ ਇਹਨੂੰ ਮਰਤਬਾਨ 'ਚ ਪਾ ਲਾਂਗੇ। ਜਦੋਂ ਠੰਡਾ, ਬਿਲਕੁਲ ਠੰਡਾ ਹੋ ਗਿਆ, ਉਦੋਂ ਪਾਉਣਾ ਆਪਾਂ ਇਹਨੂੰ। ਆਪਣਾ ਇਹ ਅਚਾਰ ਬਣ ਕੇ ਤਿਆਰ ਹੋ ਗਿਆ ਤੇ ਆਪਾਂ ਇਹਨੂੰ ਇੱਕ ਛੋਟੀ ਬਰਨੀ 'ਚ ਪਾ ਲਿਆ ਤੇ ਕੁਛ ਜਿਹੜਾ ਅਚਾਰ ਸੀ ਆਪਾਂ ਵੱਡੀ ਬਰਨੀ 'ਚ ਪਾ ਕੇ ਰੱਖਤਾ। ਜੇ ਤੁਹਾਨੂੰ ਮੇਰੀ ਰੈਸਪੀ ਪਸੰਦ ਆਈ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ।